ਕਾਂਗਰਸੀ ਲੀਡਰਾਂ ਦੇ ਵਿਚਾਲੇ ਚੱਲਦੀ ਆਪਸੀ ਲੜਾਈ ਕਿਸੇ ਤੋਂ ਵੀ ਲੁਕੀ ਛੁਪੀ ਨਹੀਂ ਰਹਿੰਦੀ ਹੈ, ਪਰ ਬੀਤੇ ਦਿਨੀ ਇੱਕ ਖਬਰ ਵਾਇਰਲ ਹੋਈ ਜਿਸ ਦੇ ਵਿੱਚ ਇਹ ਦਾਅਵਾ ਕੀਤਾ ਗਿਆ ਕਿ ਭਾਰਤ ਭੂਸ਼ਣ ਆਸ਼ੂ, ਜੋ ਕਿ ਲੁਧਿਆਣਾ ਪੱਛਮੀ ਤੋਂ ਕਾਂਗਰਸ ਦੇ ਉਮੀਦਵਾਰ ਨੇ, ਉਹਨਾਂ ਦੇ ਵੱਲੋਂ ਇੱਕ ਹਾਈ ਕਮਾਂਡ ਨੂੰ ਚਿੱਠੀ ਲਿਖੀ ਗਈ ਹੈ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਇਹ ਮੰਗ ਕੀਤੀ ਗਈ ਹੈ ਕਿ ਮੇਰੇ ਲਈ ਪ੍ਰਚਾਰ ਕਰਨ ਇੱਥੇ ਲੁਧਿਆਣੇ ਦੇ ਵਿੱਚ ਨਾ ਤਾਂ ਰਾਜਾ ਵੜਿੰਗ ਆਉਣ, ਨਾ ਸੁਖਜਿੰਦਰ ਸਿੰਘ ਰੰਧਾਵਾ, ਪ੍ਰਤਾਪ ਸਿੰਘ ਬਾਜਵਾ, ਸਿਮਰਜੀਤ ਸਿੰਘ ਬੈਂਸ ਅਤੇ ਹੋਰ ਜਿਹੜੇ ਕਾਂਗਰਸੀ ਟੌਪ ਦੇ ਲੀਡਰ ਨੇ, ਉਹ ਮੇਰੇ ਲਈ ਇੱਥੇ ਪ੍ਰਚਾਰ ਕਰਨ ਨਾ ਆਉਣ, ਇਸ ਦੇ ਨਾਲ ਮੈਨੂੰ ਨੁਕਸਾਨ ਹੋ ਸਕਦਾ ਹੈ। ਬੀਤੇ ਦਿਨੀ ਸੋਸ਼ਲ ਮੀਡੀਆ ਤੇ ਅਜਿਹੀਆਂ ਖਬਰਾਂ ਵਾਇਰਲ ਹੁੰਦੀਆਂ ਦਿਖਾਈ ਦਿੱਤੀਆਂ, ਕਿਉਂਕਿ ਭਾਰਤ ਭੂਸ਼ਣ ਆਸ਼ੂ ਜਿਨ੍ਹਾਂ ਦੇ ਨਾਲ ਰਾਜਾ ਵੜਿੰਗ ਦੀ ਬਣਦੀ ਨਹੀਂ ਹੈ, ਰਾਜਾ ਵੜਿੰਗ ਅਤੇ ਭਾਰਤ ਭੂਸ਼ਣ ਆਸ਼ੂ ਇੱਕ ਦੂਜੇ ਉੱਪਰ ਅਸਿੱਧੇ ਤੌਰ ਤੇ ਅਤੇ ਸਿੱਧੇ ਤੌਰ ਤੇ ਵੀ ਕਈ ਵਾਰ ਇੰਟਰਵਿਊ ਦੌਰਾਨ ਅਤੇ ਹੋਰਨਾਂ ਮੀਡੀਆ ਨਾਲ ਗੱਲਬਾਤ ਕਰਦੇ ਹੋਇਆਂ ਤਿੱਖੇ ਨਿਸ਼ਾਨੇ ਇੱਕ ਦੂਜੇ ਉੱਪਰ ਸਾਧਦੇ ਰਹਿੰਦੇ ਨੇ। ਤੇ ਇਸ ਨੂੰ ਲੈ ਕੇ ਜੋ ਇਹ ਗੱਲ ਵਾਇਰਲ ਹੋਈ ਕਿ ਚਿੱਠੀ ਹਾਈ ਕਮਾਂਡ ਨੂੰ ਭਾਰਤ ਭੂਸ਼ਣ ਆਸ਼ੂ ਦੇ ਵੱਲੋਂ ਲਿਖੀ ਗਈ ਹੈ, ਇਸ ਦੇ ਬਾਰੇ ਭਾਰਤ ਭੂਸ਼ਣ ਆਸ਼ੂ ਦੇ ਵੱਲੋਂ ਖੁਦ ਇਸ ਦੇ ਬਾਰੇ ਇੱਕ ਵੀਡੀਓ ਬਣਾ ਕੇ ਸਪਸ਼ਟੀਕਰਨ ਦਿੱਤਾ ਗਿਆ ਹੈ। ਕੀ ਕਹਿਣਾ ਭਾਰਤ ਭੂਸ਼ਣ ਆਸ਼ੂ ਦਾ, ਉਹਨਾਂ ਤੁਹਾਨੂੰ ਵੀਡੀਓ ਸੁਣਾ ਦਿੰਦੇ ਹਾਂ।
ਨਮਸਕਾਰ ਦੋਸਤੋ, ਮੈਨੂੰ ਪਤਾ ਚੱਲਿਆ ਹੈ ਸਵੇਰੇ ਕੁਝ ਚੈਨਲਾਂ ਤੇ ਇਹੋ ਜਿਹੀ ਖਬਰ ਚੱਲੀ ਹੈ ਵੀ ਮੇਰੇ ਵੱਲੋਂ ਕੋਈ ਚਿੱਠੀ ਲਿਖੀ ਗਈ ਹੈ ਹਾਈ ਕਮਾਂਡ ਨੂੰ ਬਈ ਸਾਡੀ ਸੀਨੀਅਰ ਲੀਡਰਸ਼ਿਪ ਨੂੰ ਇੱਥੇ ਇਲੈਕਸ਼ਨ ਜਾਣ ਤੋਂ ਰੋਕਿਆ ਜਾਵੇ। ਇਹੋ ਜਿਹੀ ਕੋਈ ਗੱਲ ਨਹੀਂ ਹੈ ਔਰ ਇਹ ਬਿਲਕੁਲ ਬੇਬੁਨਿਆਦ ਖਬਰ ਹੈ। ਔਰ ਮੈਂ ਆਪਣੇ ਚੈਨਲ ਵਾਲੇ ਦੋਸਤਾਂ ਨੂੰ ਵੀ ਕਹੂੰਗਾ ਵੀ ਇਹੋ ਜਿਹੀ ਝੂਠੀ ਖਬਰ ਚਲਾਉਣ ਤੋਂ ਪਹਿਲਾਂ ਕੁਝ ਗੁਰੇਜ਼ ਕਰਨ ਯਾਰ, ਕੁਝ ਫੈਕਟਸ ਵੈਰੀਫਾਈ ਕਰ ਲੈਣ। ਤੇ ਮੈਨੂੰ ਐ ਜਾਪਦਾ ਆ ਵੀ ਕਿਸੇ ਇਸ ਇਲੈਕਸ਼ਨ ਨੂੰ ਸਬੋਟਾਜ ਕਰਨ ਦੀ ਕਿਸੇ ਸ਼ਰਾਰਤੀ ਅਨਸਰ ਦੀ ਇਹ ਚਾਲ ਆ ਕੋਈ। ਸੋ ਮੈਂ ਨਿੰਦਿਆ ਕਰਦਾ ਇਹੋ ਜਿਹੀ ਬੇਬੁਨਿਆਦ ਖਬਰ ਦੀ ਜਿਹੜੀ ਚੈਨਲਾਂ ਤੇ ਚੱਲੀ ਹੈ ਤੇ ਇਹਦਾ ਖੰਡਨ ਵੀ ਕਰਦਾ।